ਤੇ ਜਿਹੜੇ ਹੁਣ ਤੁਹਾਨੂੰ ਡਿਜ਼ਾਈਨ ਦਿਖਾਉਣ ਲੱਗੇ ਆ, ਪੂਰੇ ਸੁਪਰ ਹਿੱਟ ਡਿਜ਼ਾਈਨ ਆਏ ਨੇ ਜੀ। ਤੇ ਉਦੋਂ ਪਹਿਲਾਂ ਆਪਣਾ chanal krlo ਹੁਣ subscribe ਤੇ ਨਵੇਂ। ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਣੇ ਲਈ aktex ਦਾ ਹੋਰ ਬਹੁਤ ਮਾਲ ਆ ਗਿਆ, ਤਾਂ ਤੁਹਾਨੂੰ ਸਾਰਾ ਦਿਖਾਵਾਂਗੇ। ਆ ਸਾਰੀ ਨਵੀਂ ਵੀਡੀਓ ਦੇ ਵਿੱਚ ਜਿਹੜਾ ਮਾਲ ਆਇਆ, ਤੁਹਾਨੂੰ ਸਾਰਾ ਮਾਲ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਣੇ ਲਵੇ ਏਕੇ ਦੀ ਪ੍ਰਿੰਸੈਸ ਮੈਚਿੰਗ ਆਈ ਹੈ। ਬਹੁਤ ਸੋਹਣਾ ਮਾਲ ਹੈਗਾ, ਬਹੁਤ ਸੋਹਣੇ ਡਿਜ਼ਾਈਨ ਦਿਖਾ ਦਿਓ ਜੀ। ਬਹੁਤ ਸੋਹਣਾ ਡਿਜ਼ਾਈਨ ਆਇਆ, ਮਾੜਾ ਉੱਪਰ ਕਰਕੇ ਦਿਖਾ ਦਿਆ ਕਰੋ ਹੌਲੀ ਹੌਲੀ। ਆਹ ਲਓ, ਇਹ ਇਹਦੀ ਸਲਵਾਰ ਹੋਊਗੀ ਜੀ, ਚੈੱਕ ਕਰਾ ਦਿਓ ਜੀ। ਆਹ ਲਓ, aktex ਦੀ ਮੋਹਰ ਵੀ ਚੈੱਕ ਕਰਾ ਦੇ। ਆਹ ਲਓ, ਦੇਖੋ ਅਗਲਾ ਡਿਜ਼ਾਈਨ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਆਹ ਲਓ, ਇੱਧਰ ਦਿਖਾ ਦਿਆ ਕਰ ਬਈ। ਆਹ ਲਓ, ਇਹਦੇ ਵਿੱਚ ਇੱਕ ਬਲੈਕ ਕਲਰ ਮਿਲੂਗਾ, ਬਹੁਤ ਸਪੈਸ਼ਲ ਕਲਰ ਆ ਬਲੈਕ। ਆਹ ਲਓ ਜੀ, ਆਹ ਦਿਖਾਓ, ਇਹ ਬਲੈਕ ਕਲਰ ਹੈ ਇਹਦੇ ਵਿੱਚ, ਇਹ ਵੀ ਮੈਚਿੰਗ ਹੋਊਗਾ। ਇਹ ਵੀ ਪ੍ਰਿੰਸੈਸ ਮੈਚਿੰਗ ਹੈ ਏਕੇ ਦੀ। ਇੱਧਰ ਦਿਖਾ ਦਿਓ ਜੀ। ਆਹ ਲਓ, ਉੱਪਰ ਕਰ ਲਓ ਕੈਮਰਾ। ਆਹ ਚੈੱਕ ਕਰੋ ਡਿਜ਼ਾਈਨ, ਬਹੁਤ ਸੁਪਰ ਹਿੱਟ ਡਿਜ਼ਾਈਨ ਹੈ aktex ਦਾ ਵੀ। ਇਹ ਵੀ ਪ੍ਰਿੰਸੈਸ ਮੈਚਿੰਗ ਹੈ, ਨਾਲ ਇਹਦੇ ਮੈਚਿੰਗ ਤਿੰਨ ਕਲਰ ਹੋਣਗੇ। ਬਹੁਤ ਟੌਪ ਦਾ ਮਾਲ ਹੈ ਜੀ ਸਾਰਾ। ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਆਪਣਾ chanal krlo subscribe ਨਵੇਂ ਨਵੇਂ ਡਿਜ਼ਾਈਨ ਦੇਖਣ ਵਾਸਤੇ, ਨਵੇਂ ਨਵੇਂ ਕੱਪੜੇ ਦੇਖਣ ਵਾਸਤੇ। ਤੇ ਵੀਡੀਓ 'ਚ ਐਂਡ ਤੱਕ ਜ਼ਰੂਰ ਬਣੇ ਰਹੋ, ਸਾਰੇ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਤੇ ਨਵਾਂ ਡਿਜ਼ਾਈਨ ਆ ਗਿਆ ਪ੍ਰਿੰਸੈਸ ਮੈਚਿੰਗ ਦਾ, ਬਹੁਤ ਸੋਹਣਾ ਡਿਜ਼ਾਈਨ ਆਇਆ। ਡਿਜ਼ਾਈਨ ਚੈੱਕ ਕਰੋ ਪਹਿਲਾਂ ਤਾਂ, aktex ਦੀ ਮੋਹਰ ਲੱਗੀ ਹੋਊਗੀ, ਆਹ ਇਹਦੀ ਬਾਟਮ ਹੋਊਗੀ। ਦੇਖੋ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈਗਾ ਤੇ ਤਿੰਨੇ ਰੰਗ ਹੋਣਗੇ ਇਹਦੇ, ਤਿੰਨੇ ਕਲਰ ਚਾਰਟ ਵੀ ਬਹੁਤ ਸੋਹਣਾ ਜੀ। ਆਹ ਲਓ, ਇੱਕ ਇਹ ਰੰਗ ਮਿਲ ਜੂਗਾ। ਆਹ ਲਓ, ਇੱਕ ਇਹਦਾ ਆਹ ਕਲਰ ਮਿਲ ਜੂਗਾ ਜੀ, ਆਹ ਕਲਰ ਵੀ ਬਹੁਤ ਸੋਹਣਾ ਹੈਗਾ। ਤੇ ਬਾਕੀ ਆਪਣੇ ਲਈ ਮਾਲ ਪਹੁੰਚ ਗਏ ਪ੍ਰਿੰਸੈਸ ਆਲ ਓਵਰ ਦੇ ਡਿਜ਼ਾਈਨ, ਚੈੱਕ ਕਰੋ ਜੀ, ਦਿਖਾ ਦਿਓ ਜੀ। ਡਿਜ਼ਾਈਨ ਚੈੱਕ ਕਰੋ, ਸਾਰਿਆਂ ਦੇ ਵਿੱਚ ਤੁਹਾਨੂੰ ਰੰਗ ਦੇ ਦਾਂਗੇ, ਤਿੰਨ ਤਿੰਨ ਕਲਰ ਮਿਲ ਜਾਣਗੇ ਜੀ। ਇਹ ਆਈਸਕ੍ਰੀਮ ਚਾਰਟ ਤੇ ਆ ਗਿਆ ਮਾਲ, ਪੂਰਾ ਭਾਰੀ ਆ ਚੁੱਕਿਆ ਹੁਣ, ਪੂਰੇ ਮੇਲੇ ਲਾਤੇ ਮਾਲ ਦੇ। aktex ਦੀ ਡਿਮਾਂਡ ਸੀ, ਸਾਰਾ aktex aktex ਕਰਤਾ। ਡਿਜ਼ਾਈਨ ਚੈੱਕ ਕਰੋ ਜੀ, ਤਿੰਨ ਕਲਰ ਦੇ ਦਾਂਗੇ। ਆਹ ਲਓ, ਇੱਕ ਇਹ ਰੰਗ ਮਿਲ ਜੂਗਾ ਤੇ ਇੱਕ ਆਹ ਕਲਰ ਮਿਲ ਜੂਗਾ ਜੀ। ਦਿਖਾ ਦਿਓ ਜੀ, ਓਕੇ ਡਿਜ਼ਾਈਨ ਆ ਪੂਰਾ। ਆਹ ਲਓ, ਨਵਾਂ ਡਿਜ਼ਾਈਨ ਵੀ ਆ ਗਿਆ ਜੀ। ਆਹ ਚੈੱਕ ਕਰੋ ਡਿਜ਼ਾਈਨ, ਇਹ ਆਲ ਓਵਰ ਦੇ ਡਿਜ਼ਾਈਨ ਹੋਣਗੇ ਸਾਰੇ, ਪੂਰੇ ਸੁਪਰ ਹਿੱਟ ਡਿਜ਼ਾਈਨ ਦੇ ਦਾਂਗੇ। ਆਹ ਚੈੱਕ ਕਰਾਓ ਜੀ, ਮਾੜਾ ਸਲੋ ਦਿਖਾ ਦਿਆ ਕਰੋ ਕੈਮਰੇ ਨਾਲ। ਦੇਖੋ ਡਿਜ਼ਾਈਨ, AK tex, AK tex ਕਰਤੀ ਤੇ ਜਿਹਨੂੰ ਜਿਹਨੂੰ ਮਾਲ ਚਾਹੀਦਾ ਉਹ ਕੱਲ ਨੂੰ ਪਹੁੰਚੋ ਦੁਕਾਨ ਤੇ। ਪੂਰਾ ਭਾਰੀ ਆਪਾਂ ਸੇਲ ਮੇਲਾ ਲਾਵਾਂਗੇ ਕੱਲ ਨੂੰ AK tex ਦਾ। ਸਾਰੇ ਫੇਵਰੇਟ ਡਿਜ਼ਾਈਨ ਨੇ, ਪੂਰੇ ਸਿਲੈਕਟਡ ਕਲਰ ਡਿਜ਼ਾਈਨ ਹੋਣਗੇ। ਆਹ ਦਿਖਾ ਬਾਈ, ਦੇਖੋ ਜੀ, ਪੂਰਾ ਸੁਪਰ ਹਿੱਟ ਡਿਜ਼ਾਈਨ ਹੈਗਾ ਤੇ ਇਹਦਾ ਕਲਰ ਚਾਰਟ ਬਹੁਤ ਸੋਹਣਾ ਹੋਊਗਾ। ਇਹਦੇ ਰੰਗ ਬਹੁਤ ਸੋਹਣੇ ਨੇ ਸਾਰੇ। ਇਹਦਾ ਰੰਗ ਇੱਕ ਤਾਂ ਮੈਂ ਤੁਹਾਨੂੰ ਦਿਖਾਈ ਦਿੰਦਾ ਗਾ, ਆਹ ਕਲਰ ਹੈ, ਆਹ ਦਿਖਾ ਦਿਓ ਜੀ। ਅੱਗੇ ਚੈੱਕ ਕਰਾ ਦਿਓ ਮਾੜਾ ਕੈਮਰਾ, ਮਾੜਾ ਦੇਖੋ ਜੀ, ਮਾੜਾ ਮਾਰ ਕੇ ਰੱਖੋ। ਆਹ ਲਓ, ਆਹ ਚੈੱਕ ਕਰਾਓ। ਲੈ ਉੱਪਰ ਦਿਖਾ ਦਿਓ ਹੁਣ। ਕੋਈ ਇਹ ਨਹੀਂ ਹੈਗਾ ਵੀ ਡਿਜ਼ਾਈਨਾਂ ਦੀ ਗੱਲ ਮੁੱਕ ਗਈ। ਮਾੜਾ ਜਿਹਾ ਕੈਮਰਾ ਉਹਨਾਂ ਕਰ ਦਿਓ ਜੀ ਉੱਪਰ ਨੂੰ। ਪੂਰੇ ਸੁਪਰ ਹਿੱਟ ਡਿਜ਼ਾਈਨ ਲੈ ਕੇ ਆਏ ਆ, ਚੈੱਕ ਕਰਾਓ। ਦਿਖਾ ਬਈ। ਆ ਵੀ ਚੈੱਕ ਕਰਾ ਦਿਓ ਜੀ। ਆਹ ਦੇਖੋ ਜੀ, ਆਹ ਚੈੱਕ ਕਰੋ, ਨਵਾਂ ਡਿਜ਼ਾਈਨ ਆ ਗਿਆ ਜੀ। ਇਹ ਪ੍ਰਿੰਸੈਸ ਆਲ ਓਵਰ ਹੈ। ਇਹਦਾ ਕਲਰ ਬਹੁਤ ਸੋਹਣਾ ਹੋਊ। ਇੱਕ ਹੋਰ ਰੰਗ ਹੈ ਇਹਦੇ ਵਿੱਚ, ਕਲਰ ਦਿਖਾਉਣਾ ਤੁਹਾਨੂੰ। ਆਹ ਲਓ ਜੀ, ਚੈੱਕ ਕਰੋ ਕਲਰ। ਦਿਖਾ ਦਿਓ ਬਿੱਟੂ ਜੀ, ਕਲਰ ਦਿਖਾਓ ਸਾਰੇ। ਆਹ ਲਓ, ਆਹ ਲਓ, ਕਰਾ ਦਿਓ ਡਿਜ਼ਾਈਨ ਚੈੱਕ ਸਾਰੇ। ਆਹ ਲਓ ਜੀ, ਦੇਖੋ ਡਿਜ਼ਾਈਨ।
AK tex.
ਆਹ ਲਓ, ਅਗਲੇ ਨਵੇਂ ਡਿਜ਼ਾਈਨ ਹੋਰ ਪਹੁੰਚ ਗਏ। ਚੱਕੋ, ਚੈੱਕ ਕਰੋ ਡਿਜ਼ਾਈਨ, ਪੂਰੇ ਸੁਪਰ ਹਿੱਟ ਹੋਣਗੇ ਸਾਰੇ ਜੀ। ਆਹ ਲਓ, ਦਿਖਾਓ। ਘੱਟੋ ਘੱਟ 150 ਡਿਜ਼ਾਈਨ ਆਇਆ ਆਪਣੇ ਲਵੇ AK tex ਦਾ। ਆਹ ਲਓ ਜੀ ਬਿੱਟੂ ਜੀ, ਆਹ ਚੈੱਕ ਕਰਾਓ ਆਪਣਾ ਡਿਜ਼ਾਈਨ, ਸੁਪਰ ਹਿੱਟ ਡਿਜ਼ਾਈਨ ਹੈ ਜੀ। ਆਹ ਲਓ, ਚੈੱਕ ਕਰੋ, ਦੇਖ ਡਿਜ਼ਾਈਨ ਜੀ। ਚਲੋ, ਤੇ ਜਿਹੜੇ ਹੁਣ ਤੁਹਾਨੂੰ ਡਿਜ਼ਾਈਨ ਦਿਖਾਉਣ ਲੱਗੇ ਆ, ਪੂਰੇ ਸੁਪਰ ਹਿੱਟ ਡਿਜ਼ਾਈਨ ਆਏ ਨੇ ਜੀ। ਤੇ ਉਦੋਂ ਪਹਿਲਾਂ ਆਪਣਾ ਚੈਨਲ ਕਰ ਲਓ ਹੁਣ ਸਬਸਕ੍ਰਾਈਬ, ਤੇ ਨਵੇਂ ਡਿਜ਼ਾਈਨ ਆਪਾਂ ਹੁਣੇ ਹੁਣੀ ਲੈ ਕੇ ਆਏ ਆ ਵੀਡੀਓ ਦੇ ਵਿੱਚ ਤੁਹਾਨੂੰ। ਬਸ ਹੁਣ ਖੋਲ ਕੇ ਹਟੇ ਸੀ ਮਾਲ, ਦਿਖਾਉਣੇ ਆ ਤੁਹਾਨੂੰ। ਚੈੱਕ ਕਰੋ ਤੇ ਪੂਰੀ ਰੂਹ ਖੁਸ਼ ਹੋ ਜੂ ਡਿਜ਼ਾਈਨ ਦੇਖ ਕੇ। ਆਹ ਦੇਖੋ ਡਿਜ਼ਾਈਨ ਪਹਿਲਾਂ ਤਾਂ ਜੀ।
ਕਿਆ ਬਾਤ ਹੈ, ਆਹ ਦੇਖੋ ਡਿਜ਼ਾਈਨ ਨਵੇਂ ਨਵੇਂ।
ਦਿਖਾਓ ਜੀ।
ਘੈਂਟ ਡਿਜ਼ਾਈਨ ਦੇਖੋ, ਕਿਆ ਬਾਤ ਹੈ।
ਚੈੱਕ ਕਰੋ।
ਡਿਜੀਟਲ, ਇਹ ਬਹੁਤ ਸੋਹਣੀ ਪ੍ਰਿੰਸੈਸ ਕਲੈਕਸ਼ਨ ਦੇ ਟੌਪ ਦੇ, ਸਾਰਿਆਂ ਤੋਂ ਟੌਪ ਕੁਆਲਿਟੀ ਮਾਲ।
ਦੇਖੋ, ਚੜ੍ਹਦੇ ਤੋਂ ਚੜ੍ਹਦਾ।
ਮਾੜਾ ਲਵੇ ਕਰਕੇ ਦਿਖਾ ਦਿਆ ਕਰੋ ਬਿੱਟੂ ਜੀ।
ਆਹ ਉਦੋਂ ਵੀ ਵਧੀਆ ਆ ਗਿਆ, ਕਿਆ
ਆਹ ਦੇਖੋ, ਕਿਆ ਬਾਤ ਹੈ। ਚੈੱਕ ਕਰੋ ਮਾੜਾ ਜਿਹਾ।
ਦੇਖੋ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਰ ਦਿਓ, ਚੈਨਲ ਕਰ ਲਓ ਆਪਣਾ ਸਬਸਕ੍ਰਾਈਬ।
ਹਾਂ, ਏਕੇ ਏਕੇ ਟੈਕਸ, ਏਕੇ ਟੈਕਸ ਹੋ ਜੇ ਚਾਰੇ ਪਾਸੇ।
ਅਗਲਾ ਡਿਜ਼ਾਈਨ ਦੇਖ ਬਈ, ਦਿਖਾ ਬਿੱਟੂ। ਸੁਪਰ ਹਿੱਟ, ਕਿਆ ਬਾਤ ਹੈ, ਕਿਆ ਬਾਤ ਹੈ।
ਸੁਪਰ ਡੂਪਰ ਹਿੱਟ ਆ ਗਿਆ।
ਆਹ ਚੈੱਕ ਕਰੋ, ਆਏ ਹਾਏ, ਰੂਹ ਖੁਸ਼ ਹੁੰਦੀ ਹੈ ਡਿਜ਼ਾਈਨ ਦੇਖ ਕੇ।
ਆਏ ਹਾਏ ਹਾਏ, ਕਿਆ ਬਾਤ ਹੈ। ਇਹ ਹੁੰਦੇ ਡਿਜ਼ਾਈਨ।
ਆਏ ਹਾਏ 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 ਹਾਏ, ਕਿਆ ਬਾਤ ਹੈ। ਅਗਲਾ ਦੇਖੋ, ਆਹ ਲਓ, ਇੱਕ ਤੋਂ ਇੱਕ ਸੁਪਰ ਹਿੱਟ।
ਲਓ ਜੀ, ਡਿਜ਼ਾਈਨ ਦੜਾ ਦੜ ਖੁੱਲ ਰਿਹਾ ਨਵੇਂ ਤੋਂ ਨਵੇਂ।
ਆ ਲਓ, ਪਹੁੰਚੋ ਹੁਡਲਾ ਕਲਾਂ, ਲਾਤਾ ਆਪਾਂ ਨੇ ਹੁਣ ਮੇਲਾ ਪੂਰਾ।
ਹਾਂ,
ਆਹ ਚਕਾ ਦਿਖਾ ਬਈ, ਆਹ ਦੇਖ ਬਰੀਕ ਬੂਟੀ, ਕਿਆ ਬਾਤ ਹੈ।
ਚੱਕੋ ਜੀ, ਕਿਆ ਬਾਤ ਹੈ। ਦੇਖੋ, ਬਰੀਕ ਬੂਟੀ ਚ ਆ ਗਿਆ।
ਆਹ ਡਿਜ਼ਾਈਨ ਦੇਖੋ,
ਡਿਜ਼ਾਈਨ ਦੇਖੋ, ਫੈਬਰਿਕ ਦੇਖੋ, ਟੌਪ ਕੁਆਲਿਟੀ ਫੈਬਰਿਕ ਆ।
ਦੇਖੋ ਅੱਗੇ ਪ੍ਰਿੰਸ ਮੈਚਿੰਗ ਦਾ ਮਾਰ ਮਾਗਰ ਦਿਖਾ ਦੇ। ਐ ਨਹੀਂ ਹੈਗਾ ਵੀ ਜੇ ਆਉਂਗੇ ਇੱਕ ਅੱਧਾ ਸੂਟ ਮਿਲੂਗਾ, ਪੂਰਾ ਪੂਰਾ ਮਾਲ ਮਿਲੂਗਾ।
ਹਾਂ, ਵਾਧੂ ਮਾਲ ਵਾਧੂ। ਆਹ ਦੇਖੋ, ਲਓ ਜੀ, ਇਹ ਮਸਟਰਡ ਆ ਗਿਆ, ਆ ਰਾਣੀ ਆ ਗਿਆ।
ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰੋ।
ਦੇਖੋ ਕਿਆ ਸੋਹਣਾ ਰੰਗ ਆਇਆ, ਦੇਖੋ।
ਆਹ ਕਲਰ, ਆਹ ਹਾ ਹਾ ਹਾ, ਰੰਗ ਚੈੱਕ ਕਰੋ ਜੀ।
ਹੈਂ, ਇਹ ਆਪਣਾ ਸਾਰੇ ਸਾਰੇ ਚਾਰਟ ਨਵੇਂ ਨੇ, ਨਵੇਂ, ਸਾਰਾ ਲੇਟੈਸਟ।
ਆਹ ਦਿਖਾ ਬਈ, ਕਿਆ ਬਾਤ ਹੈ। ਆਪਣਾ ਬੁੱਢੀਆਂ ਮਾਤਾ ਵੀ ਆ ਗਈ, ਨਾਰਾਜ਼ ਨਹੀਂ ਹੋਣਾ ਕਿਸੇ ਨੇ।
ਦੇਖੋ, ਇਹ ਮਾਤਾਵਾਂ ਵਾਸਤੇ ਆ ਗਿਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ।
ਬੁੜੀਆਂ ਜਿਹੜੀਆਂ ਆਪਣੀਆਂ ਵਾਹਵਾ ਬੁੜੀਆਂ ਨੇ ਗੀਆਂ ਵਿਚਾਰੀਆਂ।
ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਏਕੇ ਟੈਕਸ ਦੇ ਸਾਰਿਆਂ ਤੋਂ ਟੌਪ ਦੇ ਡਿਜ਼ਾਈਨ ਨੇ, ਨਵੇਂ, ਸਾਰੇ ਲੇਟੈਸਟ।
ਦੇਖੋ ਜੀ, ਆਹ ਹਾ ਹਾ, ਚੈੱਕ ਕਰਾ ਬਈ ਡਿਜ਼ਾਈਨ।
ਆ ਲਓ, ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ।
ਪੂਰੀ ਰੂਹ ਖੁਸ਼ ਹੁੰਦੀ ਆ ਸਾਰੇ ਡਿਜ਼ਾਈਨ ਦੇਖ ਕੇ। ਦੇਖੋ ਅੱਗੇ ਜੀ,
ਲਓ ਜੀ, ਫਰੋਜੀ ਕਲਰ ਪਹੁੰਚ ਗਿਆ, ਕਹਿੰਦੇ ਇਹ ਸਾਰਾ ਤੋਂ ਸਿਰਾ। ਲਓ ਜੀ, ਚੜ੍ਹਦੇ ਤੋਂ ਚੜ੍ਹਦੇ ਰੰਗ ਨੇ, ਦੇਖੋ ਕਿਆ ਬਾਤ ਹੈ।
ਚੈੱਕ ਕਰਾ ਦੇ ਬਈ। ਓਕੇ, ਧੰਨਵਾਦ ਜੀ ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ। ਕੱਲ ਨੂੰ ਆਪਾਂ ਸਿਮਰ ਲੈ ਕੇ ਆਵਾਂਗੇ, ਆਪਣੇ ਲਈ ਮਾਲ ਕੱਲ ਨੂੰ ਆ ਜਾਣਾ ਸਿਮਰ ਦਾ। ਅੱਜ ਬਹੁਤ ਮਾਲ ਲਿਖਿਆ ਤਾਂ ਇੱਕ ਗੱਡੀ ਆ ਜੂ ਕੱਲ ਨੂੰ। ਤੇ ਵੀਡੀਓ ਚ ਐਂਡ ਤੱਕ ਬਣੇ ਲਈ ਤੁਹਾਡਾ ਧੰਨਵਾਦ। ਚੈਨਲ ਕਰ ਲਿਓ ਸਬਸਕ੍ਰਾਈਬ। ਓਕੇ ਜੀ, thank you, bye bye.
Thank you, Sat Sri Akal.
ਲੈ ਬੈਠੇ ਨਹੀਂ।